अच्छा, आओ भी आओ, सारी टीम आई है। जय माता दी जी, स्वागत है सारी टीम का जी। जय माता दी, आशीर्वाद।
ਫਿਰ ਦੋ ਮਿੰਟ
ओम भद्रम शास्तु आओ जी, महालक्ष्मी प्रसिद्ध। वाह भाई वाह, ये यज्ञ वाली टीम है सारी मेरी तो। ये कर है बगलामुखी दा तांत्रिक टीम है, ये तांत्रिक टीम, ये बगलामुखी का महायज्ञ करती है।
ਆ ਜਾਓ ਪਿੱਛੇ।
जय माता दी, सुखी रहे बेटा, भगवान कृपा करे। आओ भी तांत्रिक टीम, तांत्रिक बच्चे लगे हुए हैं। आओ जी, करे महारानी दा बोल सच्चे दरबार। आज बच्चों प्रसाद खाओ। जय माता दी, जय महामाई। आजा जी, मैं जाना प्रभु, मैं सुत्ता ਪਿਆ ਠਾ ਲਿਆ ਮੈਨੂੰ ਰਜਿੰਦਰ ਜੀ ਨੇ। ਮੈਂ ਕਿਹਾ ਅੱਛਾ ਮੈਂ ਵੀ ਪੂਜਾ ਕਰਨ ਲੱਗਿਆ ਹੈ। ਅੱਛਾ।
ਜੈ ਮਾਤਾ ਦੀ। ਅੱਜ ਸਾਵਣ ਮਹੀਨਾ ਹੈ, ਮਈਆ ਜੀ ਦੇ ਲੰਗਰ ਬਹੁਤ ਹੀ ਲੱਗੇ ਹੈ। ਇਹ ਸਾਡੀ ਸੇਵਾ ਸਮਿਤੀ ਆਰੀਆ ਸਕੂਲ ਰੋਡ ਮੋਗਾ, ਜਿਹੜੇ ਕਿ ਬਹੁਤ ਚਿਰ ਦੇ ਮਾਤਾ ਦੇ ਭਗਤ ਹੈ, ਇਸ ਕੰਮ ਤੇ ਲੱਗੇ। ਇਹਨਾਂ ਦੀ ਸਾਰੀ ਸੰਮਤੀ, ਇਹਨਾਂ ਦਾ ਉੱਨੀਵਾਂ ਵਾਰਸ਼ਿਕ ਲੰਗਰ ਹੈ ਤੇ ਤੀਹਵਾਂ ਵਾਰਸ਼ਿਕ ਜਾਗਰਣ ਹੈ, ਜਿਹੜਾ ਕਿ ਸਾਡੇ ਮੋਗੇ ਲਾਲ ਚੰਦ ਦੀ ਧਰਮਸ਼ਾਲਾ 'ਚ ਹੋਣਾ। ਇਹ ਪਾਰਟੀ ਜਿੰਨੇ ਵੀ ਮੁੰਡੇ ਆ, ਇਹਨਾਂ ਨੇ ਬੜੀ ਮਿਹਨਤ, ਬੜੀ ਕੋਸ਼ਿਸ਼ਾਂ ਕਰਕੇ ਇੱਥੇ ਸਾਡੇ ਕੋਟਕਪੂਰਾ ਰੋਡ ਤੇ ਜਗ੍ਹਾ ਲੈ ਕੇ ਇਹਨੂੰ ਹੁਣ ਪਾ ਰਹੇ ਆ। ਬਾਕੀ ਜਿੰਨਾ ਵੀ ਤੁਹਾਡੇ ਜਿੰਨੇ ਭਰਾ ਇਹ ਸੁਣਦੇ ਆ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਚਾਹੁੰਦੇ ਆ ਵੀ ਮਹਾਮਾਈ ਕਿਰਪਾ ਕਰੇ, ਅਗਲੀ ਵਾਰੀ ਨੂੰ ਇੱਥੇ ਛੱਤ ਪਈ ਹੋਵੇ ਉਹਦੀ, ਉਹਦੇ ਛੱਤ ਥੱਲੇ ਪੂਜਾ ਪਾਠ ਹੋਣ ਤੇ ਜਿਹੜਾ ਜਗਰਾਤਾ ਵੀ ਉੱਥੇ ਅਸੀਂ ਲਾਲ ਚੰਦ ਚ ਉਹ ਵੀ ਇੱਥੇ ਹੋਵੇ। ਉਹਦੀ ਬੜੀ ਕਿਰਪਾ ਚਾਹੀਦੀ ਹੈ। ਬਾਕੀ ਸਾਰਾ ਕੁਝ ਮਾਤਾ ਰਾਣੀ ਨੇ ਕਰਨਾ ਹੈ। ਇਹ ਜਿੰਨੇ ਬੰਦੇ ਹੈ, ਮੈਂ ਇਹਨਾਂ ਦਾ ਬਹੁਤ ਰਿਣੀ ਹੈ, ਬੜੀ ਮਿਹਨਤ ਕਰਦੇ ਹੈ। ਬਾਕੀ ਸਾਡੇ ਪੰਡਿਤ ਜੀ ਖੜੇ ਨੰਦ ਲਾਲ ਜੀ, ਇਹ ਬਹੁਤ ਵਧੀਆ ਸਾਡੇ ਮੋਗੇ ਵਾਸਤੇ ਸ਼ਾਸਤਰੀ ਹੈ। ਮੈਂ ਸਾਰਿਆਂ ਨੂੰ ਜੀ ਆਇਆਂ ਦਾ ਕਹਿੰਦਾ, ਇੱਥੇ ਆਓ, ਲੰਗਰ ਛਕੋ, ਇੱਥੇ ਸੇਵਾ ਕਰੋ। ਸਭ ਦੇ ਦੁੱਖ ਦੂਰ ਕਰਦੀ ਹੈ ਮਹਾਮਾਈ, ਉਹਦੇ ਕੋਲੋਂ ਕੁਛ ਨਹੀਂ ਭੁੱਲਿਆ। ਜਿਹੜੀ ਮਾਂ ਚਿੰਤਪੁਰਨੀ ਦੇਵੀ ਹੈ, ਇਹ ਕਿਸੇ ਦੀ ਚਿੰਤਾ ਨਹੀਂ ਰਹਿਣ ਦਿੰਦੀ। ਜੈਕਾਰਾ ਸ਼੍ਰੀ ਰਾਮ।
ਲਲਿਤ ਜੀ, ਤੁਹਾਡੇ ਵੱਲੋਂ ਜਿਹੜੀ ਇਹ ਸੇਵਾ ਨਿਭਾਈ ਜਾ ਰਹੀ ਹੈ, ਦੱਸੋ ਉਹਦੇ ਬਾਰੇ।
ਇਹ ਜੀ ਆਪਣਾ ਉੱਨੀਵਾਂ ਵਾਰਸ਼ਿਕ ਲੰਗਰ ਹੈ ਜੀ ਸਾਡਾ, ਸੇਵਾ ਸਮਿਤੀ ਰਜਿਸਟਰਡ ਹੈ ਜੀ ਇਹ ਮੋਗਾ ਵੱਲੋਂ, ਤੇ ਕੰਟੀਨਿਊ ਲੰਗਰ ਚੱਲ ਰਿਹਾ ਹੈਗਾ ਵਾ ਇਹ। ਸਾਧ ਸੰਗਤ ਨੂੰ ਬੇਨਤੀ ਹੈ ਵੀ ਕਿਤੋਂ ਵੀ ਕਿਤੋਂ ਵੀ ਲੰਘਦੇ ਹੋ, ਇੱਧਰੋਂ ਰਾਜਸਥਾਨ ਵਾਲੇ ਪਾਸੋਂ ਕਿਤੋਂ ਵੀ ਲੰਘਦੇ ਹੋ ਤੇ ਇੱਥੇ ਲਾਜ਼ਮੀ ਆਪਣਾ ਵਿਸ਼ਰਾਮ ਦੀ ਵਿਵਸਥਾ ਵੀ ਹੈਗੀ ਹੈ, ਖਾਣ ਪੀਣ ਦਾ ਸਭ ਕੁਝ ਅਰੇਂਜਮੈਂਟ ਹੈਗਾ ਵਾ, ਤੇ ਇੱਥੇ ਲਾਜ਼ਮੀ ਲੰਗਰ ਵਗੈਰਾ ਛਕ ਕੇ ਜਾਣ, ਬੜੇ ਤੁਹਾਡੇ ਧੰਨਵਾਦੀ ਹੋਵਾਂਗੇ। ਤੇ ਨਾਲੇ ਇਹ ਜਗਰਾਤਾ ਜੀ ਆਪਣਾ ਹੈਗਾ ਤੀਹਵਾਂ ਵਾਰਸ਼ਿਕ ਜਗਰਾਤਾ ਹੈਗਾ, ਇਹ ਲੱਗਣਾ ਹੈਗਾ ਜੀ ਆਪਣਾ ਚੌਵੀ ਅਗਸਤ ਨੂੰ ਉੱਥੇ ਲਾਲ ਚੰਦ ਧਰਮਸ਼ਾਲਾ ਦੇ ਵਿੱਚ, ਨਿਊ ਨਿਊ ਟਾਊਨ ਨੌ ਨੰਬਰ 'ਚ ਮੋਗਾ, ਤੇ ਉੱਥੇ ਵੀ ਦਰਸ਼ਨ ਲਾਜ਼ਮੀ ਮਹਾਮਾਈ ਦੇ ਕਰਨ ਆ ਕੇ। ਤੇ ਬਾਕੀ ਮੰਦਰ ਤੇ ਇੱਥੇ ਲੰਗਰ ਦੀ ਸੇਵਾ ਚੱਲਦੀ ਪਈ ਹੈ ਜੀ, ਤੁਸੀਂ ਆਪਣੀ ਰੈਂਟ ਦੀ ਸੇਵਾ ਹੈਗੀ ਆ, ਤੇ ਜਿੰਨਾ ਤੁਸੀਂ ਦਾਨੀ ਸੱਜਣ ਸਹਿਯੋਗ ਦਿਓਗੇ, ਉਨਾ ਹੀ ਤੁਹਾਡਾ ਵਧੀਆ ਮਹਾਮਾਈ ਤੁਹਾਡੇ ਤੇ ਕਿਰਪਾ ਰੱਖੇਗੀ। ਜੈ ਮਾਤਾ।
ਜਿਹੜਾ ਸੇਵਾ ਸੰਮਤੀ ਅ, ਮੋਗਾ ਰਜਿਸਟਰਡ ਕਲੱਬ ਵੱਲੋਂ ਜਿਹੜਾ ਹੈਗਾ ਅ, ਕੀਤਾ ਜਾ ਰਿਹਾ ਉਪਰਾਲਾ ਲੰਗਰ ਦਾ।
ਹਾਂਜੀ ਹਾਂਜੀ ਸੇਵਾ ਸੰਮਤੀ ਰਜਿਸਟਰਡ ਮੋਗਾ ਵੱਲੋਂ ਮੋਗਾ ਕੋਟਕਪੂਰਾ ਰੋਡ ਤੇ ਵਾਰਸ਼ਿਕ ਲੰਗਰ ਲਾਇਆ ਜਾ ਰਿਹਾ ਹੈ। ਜੋ ਵੀ ਸੰਗਤ ਚਿੰਤਪੁਰਨੀ ਤੱਕ ਜਾ ਰਹੀ ਹੈ, ਉਹਨਾਂ ਦੇ ਲਈ ਦਿਨ ਰਾਤ ਇੱਥੇ ਲੰਗਰ ਦੀ ਸੇਵਾ ਕੀਤੀ ਜਾਂਦੀ ਹੈ। ਸਾਰੇ ਕਿਰਪਾ ਕਰਕੇ ਇੱਥੇ ਆਉਣ ਦੀ ਕਿਰਪਾਲਤਾ ਕਰਨ।
ਕਿੰਨਵਾਂ ਲੰਗਰ ਹੈ ਜੀ ਇਹ ਤੁਹਾਡੇ ਵੱਲੋਂ?
ਉੱਨੀਵਾਂ ਲੰਗਰ ਲੱਗ ਹਾਂ, ਉੱਨੀ ਸਾਲ ਤੋਂ ਲਗਾਤਾਰ ਚੱਲ ਰਿਹਾ।
ਉੱਨੀ ਸਾਲਾਂ ਤੋਂ ਲਗਾਤਾਰ ਤੁਸੀਂ ਇਹ ਤੇ ਨਹੀਂ ਬੰਦੇ।
ਹੋਰ।
ਤੀਵਾਂ ਵਾਰਸ਼ਿਕ।